ਠੀਕ ਹੈ ਭੇਜੋ ਜੀ ਥੋੜਾ ਬਹੁਤ ਤਾਂ ਮੇਰੇ ਖਿਆਲ
ਸਰਕਾਰ ਆਪਕੇ ਦੁਆਰ ਤਹਿਤ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਵੱਲੋਂ ਆਪਣੇ ਹਲਕਾ Garhshankar ਵਿੱਚ ਕੈਂਪ ਲਗਾਇਆ ਗਿਆ, ਜਿਸ ਵਿੱਚ ਅੱਜ ਨਹਿਰੀ ਵਿਭਾਗ ਦੇ ਅਫ਼ਸਰਾਂ ਨੂੰ ਨਾਲ ਲਿਜਾ ਕੇ ਲੋਕਾਂ ਦੇ ਨਾਲ ਰਾਬਤਾ ਕਰਾਈ ਗਈ।
ਨਹੀਂ ਆਇਆ। ਇੱਕ ਦਿਨ ਤੁਸੀਂ ਕਰਾ ਕੇ ਮੈਂ ਦੇਖਿਆ
ਜ਼ਿਮੀਂਦਾਰ ਲੋਕਾਂ ਨੂੰ ਕਿਹਾ ਕਿ ਆਪਣੇ ਖੇਤਾਂ ਦੇ ਵਿੱਚ ਨਹਿਰਾਂ ਦੀ ਪਾਣੀ ਦੀ ਵਰਤੋਂ ਕਰਨ, ਤਾਂ ਜੋ ਧਰਤੀ ਥੱਲੇ ਪਾਣੀ ਦੀ ਮਾਤਰਾ ਜੋ ਘਟ ਰਹੀ ਹੈ, ਉਸ ਨੂੰ ਬਚਾਇਆ ਜਾ ਸਕੇ।
ਵੀ ਜਿਹੜੇ ਟੋਭੇ ਦੇ ਪੈਪ ਪਾਏ ਅਸੀਂ ਹੁਣੇ, ਉਹਨਾਂ ਨੂੰ ਕਨੈਕਟ ਜਿਹੜਾ ਹੈਗਾ ਨਹਿਰ ਵਾਲੇ ਦੇ ਨਾਲ ਕਰ ਦੇਣਾ ਹੈਗਾ ਆ। ਸੋ ਜਿਨ੍ਹਾਂ ਦੇ ਪੈਪ ਪਏ ਨਹੀਂ ਹੈਗੇ, ਮੈਂ ਫਿਰ ਬੇਨਤੀ ਕਰਦਾ ਕਿ ਜਿਹੜੇ ਸੱਜਣ ਆਏ ਨਹੀਂ ਜਾਂ ਕੇ ਕੰਮ ਕਰਕੇ ਬਾਹਰ ਜੋ ਹੈਗੇ, ਉਹਨਾਂ ਨੂੰ ਇਹ ਮੈਸੇਜ ਪਹੁੰਚਾ ਦਿਓ ਵੀ ਜਾਓ ਤੁਸੀਂ ਰੌੜੀ ਸਾਹਿਬ ਕੋਲ ਜਾਓ, ਜਿਹੜੇ ਨਹੀਂ ਹੁਣ ਆਏ ਹੈਗੇ, ਸੋ ਆਪਣੇ ਖੇਤਾਂ ਨੂੰ ਜਿਹੜੇ ਪੈਪ ਪਵਾ ਲਓ, ਮੋਗੇ ਰਖਾ ਲਓ। ਪਾਣੀ ਜਿਹੜਾ ਹੈ ਥੋੜੇ ਦਿਨਾਂ 'ਚ, ਇੱਕ ਦੋ ਦਿਨਾਂ ਦੇ ਵਿੱਚ ਹੀ ਪਿੰਡ ਆਉਣ ਲੱਗ ਪੈਣਾ। ਬੜਾ ਜਿਹੜਾ ਹੈਗਾ ਆ ਵੱਡਾ ਕੰਮ ਕੀਤਾ ਇਹਨਾਂ ਨੇ। ਪਰਮਾਤਮਾ ਜਿਹੜਾ ਹੈਗਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਜੋ ਕਿ ਪਬਲਿਕ ਦੀ ਆਮ ਸੁਣਦੇ ਹੈ। ਬਹੁਤਾ ਕੁਝ ਮੈਂ ਨਾ ਕਹਿੰਦਾ ਹੋਇਆ, ਰੋੜੀ ਸਾਹਿਬ ਦਾ, ਇਹਨਾਂ ਦੀ ਸਮੁੱਚੀ ਟੀਮ, ਨਹਿਰੀ ਵਿਭਾਗ ਦੇ ਕਰਮਚਾਰੀ ਜਿਹੜੇ ਇਹਨਾਂ ਦੇ ਨਾਲ ਆਏ ਆ, ਮੈਂ ਪਹਿਲਾਂ ਤਾਂ ਉਹਨਾਂ ਦਾ ਪਿੰਡ ਪਹੁੰਚਣ ਤੇ ਜੀ ਆਇਆਂ ਕਹਿੰਦਾ ਤੇ ਧੰਨਵਾਦੀ ਆ ਉਹਨਾਂ ਦੇ, ਜਿਹੜੀ ਸਾਡੀ ਸਮੱਸਿਆ ਪਿੰਡ ਪਿੰਡ ਜਾ ਕੇ ਜਿਹੜੇ ਇਹ ਹੱਲ ਕਰ ਰਹੇ ਹੈਗੇ ਆ। ਅੱਜ ਮੇਰੇ 18 19 ਪ੍ਰੋਗਰਾਮ ਹੈ।
ਸਭ ਤੋਂ ਪਹਿਲਾਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਨਾਲ ਦੀ ਲੋੜ ਹੈ, ਜਿਸ ਤਰ੍ਹਾਂ ਦੀ ਕੋਈ ਵੀ ਲੋੜ ਹੈ, ਅਫਸਰ ਸਾਹਿਬਾਨ ਬੈਠੇ ਹੈ, ਤੁਸੀਂ ਦੱਸ ਸਕਦੇ ਹੋ। ਜੇਕਰ ਅੱਜ ਪੰਜਾਬ ਦੇ ਪਾਣੀਆਂ ਦਾ ਪੁੱਤ ਭਗਵੰਤ ਮਾਨ ਨੂੰ ਕਿਹਾ ਜਾਵੇ ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ 16 ਸਾਲਾਂ 'ਚ 17 ਕਿਲੋਮੀਟਰ ਨਹਿਰ ਨਹੀਂ ਬਣੀ, ਜੇ ਬਣ ਗਈ ਤਾਂ ਪਾਣੀ ਨਹੀਂ ਆਇਆ। 2 ਸਾਲਾਂ ਦੇ ਵਿੱਚ ਅੱਜ ਨਹਿਰ ਤਿਆਰ ਹੈ ਔਰ ਕੱਲੇ ਕੱਲੇ ਖੇਤ ਨੂੰ ਪਾਣੀ ਦੇਣ ਲਈ ਆਪਾਂ ਤਿਆਰ ਬਰ ਤਿਆਰ ਬੈਠੇ। ਕੁਝ ਦਿਨਾਂ ਦੇ ਵਿੱਚ ਹੀ ਬਿਲਕੁਲ ਸੁਚਾਰੂ ਢੰਗ ਦੇ ਨਾਲ ਨਹਿਰ ਵੀ ਚੱਲੂਗੀ। ਨਹਿਰ ਚੱਲਣ ਤੋਂ ਬਾਅਦ ਜਿਹੜੇ ਖੇਤ ਹੈ, ਇਹਨਾਂ ਨੂੰ ਜਦੋਂ ਬਾਰੀਆਂ ਵੀ ਬਣਨਗੀਆਂ, ਕੱਲੇ ਕੱਲੇ ਨੂੰ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ। ਲਗਭਗ ਪੰਜਾਬ ਦੇ ਵਿੱਚੋਂ 4-5 ਲੱਖ ਟਿਊਬਵੈੱਲ ਬੰਦ ਹੋਣ ਜਾ ਰਿਹਾ। ਇਹ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ ਹੈ।
ਵਿੰਦਰ, ਆ ਉੱਠ ਕੇ ਮੜ ਜਾ।
ਹਾਂ, ਰੋੜੀ ਦੀ ਫੁੱਲ ਕਿਰਪਾ ਆ ਪੂਰੀ ਐਨ ਠੋਕ ਆ ਠੋਕ।
ਜਾਂਦੇ ਹਾਂ। ਤੁਸੀਂ ਆਪ ਸਾਰੇ ਜਾ ਕੇ ਦੇਖੋ, ਬਹੁਤ ਸਾਰੇ ਲੋਕ ਆਏ ਹੋਣੇ ਆ ਵੀ ਘਰ ਕਦੀ ਤੇ ਐਨੇ ਐਮਐਲਏ ਰਹੇ, ਅੱਜ ਤੱਕ ਕਿਸੇ ਐਮਐਲਏ ਦੇ ਘਰ ਤੁਸੀਂ ਬੈਠਣ ਨੂੰ ਤਾਂ ਛੱਡੋ, ਚਾਹ ਦਾ ਕੱਪ ਛੱਡੋ, ਕੋਈ ਬੰਦਾ ਹੀ ਨਹੀਂ ਵੜਿਆ ਜਾ ਕੇ, ਕਿਸੇ ਨੇ ਕਿਸੇ ਦੀ ਬਾਂਹ ਹੀ ਨਹੀਂ ਫੜੀ ਹੈਗੀ। ਇਸ ਕਰਕੇ ਪੂਰਾ ਉੱਥੇ ਦਫ਼ਤਰ ਲੱਗਦਾ, ਸਾਰੇ ਲੋਕਾਂ ਦੇ ਜਿਹੜੇ ਨਿੱਜੀ ਕੰਮ ਵੀ ਹੁੰਦੇ ਆ, ਉਹ ਜਿੰਨੇ ਕੰਮ ਹੈਗੇ ਆ ਤੁਸੀਂ ਉਹ ਕਰਾਉਂਦੇ ਆ ਲੋਕਾਂ ਦੇ, ਅਸੀਂ ਤਾਂ ਤੁਹਾਡੇ ਬੜੇ ਧੰਨਵਾਦੀ ਆ। ਸਾਡੀਆਂ ਜਿਹੜੀਆਂ ਪਿੰਡ ਦੀਆਂ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਹੈਗੀਆਂ, ਇਹਨੂੰ ਤੁਸੀਂ ਪਹਿਲ ਦੇ ਆਧਾਰ ਤੇ ਕਰੋ। ਐਸਡੀਓ ਸਾਹਿਬ ਵੀ ਬੈਠੇ ਆ, ਐਸਡੀਓ ਸਾਹਿਬ ਜਿੰਨਾ ਵੀ ਇਰੀਗੇਸ਼ਨ ਦਾ ਜੀ ਹੈਗੀ ਆ, ਉਹ ਤੁਹਾਡੇ ਚੱਲ ਪੈਣ ਪਾਣੀ। ਹੁਣ ਸਪਲਾਈ ਤੁਹਾਡੀ ਪਰਸੋਂ ਦੀ ਚੱਲਦੀ ਹੈ, ਸਾਡੇ ਪਿੰਡਾਂ 'ਚ ਬੜੇ ਪਾਣੀ ਦੀ ਮੌਜ ਹੈ, ਅਸੀਂ ਐਵੇਂ ਕਹਿ ਦਈਏ ਕਿ ਪਾਣੀ ਮੈਂ ਸਵੇਰੇ ਵੀ ਦੇਖ ਕੇ ਆਇਆ, ਪਾਣੀ ਚੱਲਦਾ।
ਜਿਹੜੀਆਂ ਕੁਝ ਅਹਿਮ ਮੰਗਾਂ ਆ, ਉਹਨਾਂ ਬਾਰੇ ਵੀ ਗੱਲ ਕੀਤੀ ਹੈ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਮੈਂ ਕਹਿ ਕੇ ਗਿਆ ਸੀ ਕਿ ਕੰਗ ਸਾਹਿਬ ਨੇ ਜਿੱਤਣਾ ਔਰ ਜਿੱਤਣ ਦੇ ਵਿੱਚ ਗੜ੍ਹਸ਼ੰਕਰ ਹਲਕੇ ਦਾ ਅਹਿਮ ਰੋਲ ਹੋਣਾ, ਔਰ ਉਹ ਸੱਚ ਹੋਇਆ। 11,000 ਦੀ ਲੀਡ ਦੇ ਨਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਉਹ ਗੱਲ ਬਣੀ ਹੈ। ਮੈਂ ਹਮੇਸ਼ਾ ਕੰਮ ਦੀ ਗੱਲ ਕੀਤੀ ਹੈ ਔਰ ਅੱਜ ਵੀ ਕੰਮ ਦੀ ਗੱਲ ਕਰਨੀ। ਕਦੇ ਕਿਸੇ ਪਾਰਟੀ ਦੇ ਖਿਲਾਫ, ਲੀਡਰ ਦੇ ਖਿਲਾਫ ਬੋਲਣ ਦੀ ਮੈਨੂੰ ਲੋੜ ਨਹੀਂ ਪਈ। ਔਰ ਮੈਂ ਤੁਹਾਨੂੰ ਜਿਹੜੀ ਇਲੈਕਸ਼ਨ ਤੋਂ ਪਹਿਲਾਂ ਬੇਨਤੀ ਕਰਕੇ ਗਿਆ ਸੀ ਕਿ ਜਿਵੇਂ ਇਹ ਇਲੈਕਸ਼ਨ ਖਤਮ ਹੁੰਦਾ, ਨਹਿਰ ਦਾ ਡਿਪਾਰਟਮੈਂਟ ਜਿਹੜਾ ਨਾਲ ਲੈ ਕੇ ਆਪਾਂ ਤੁਹਾਡੇ ਕੋਲ ਆਵਾਂਗੇ। ਜਿਵੇਂ ਹੁਣ ਸਰਪੰਚ ਸਾਹਿਬ ਨੇ ਪੀਣ ਵਾਲੇ ਪਾਣੀ ਦੇ ਕੋਈ ਜਿਹੜਾ ਆ ਪਾਈਪ ਟੁੱਟ ਗਿਆ ਜਾਂ ਹਜੇ ਤੱਕ ਪਾਈਪ ਪਿਆ ਹੀ ਨਹੀਂ, ਜਾਂ ਫਿਰ ਪਾਈਪ ਪੈ ਚੁੱਕੇ ਆ, ਨਲਕਾ ਲੱਗ ਚੁੱਕਿਆ, ਮੋਗਾ ਬਣ ਚੁੱਕਿਆ, ਪਾਣੀ ਨਹੀਂ ਆਉਂਦਾ, ਅਫਸਰ ਸਾਹਿਬਾਨ ਬੈਠੇ ਆ, ਕੱਲੇ ਕੱਲੇ ਨੇ ਵਾਰੀ ਸਿਰ, ਕਾਹਲੀ ਕੋਈ ਨਹੀਂ ਕਰਨੀ, ਤੁਹਾਡੇ ਕੋਲ ਬੈਠੇ ਆ। ਜਿਵੇਂ ਹੁਣੇ ਭੌਜੀ ਨੇ ਕਿਹਾ ਕਿ ਪਾਣੀ ਆਉਂਦਾ ਨਹੀਂ ਜਾਂ ਪਾਣੀ ਪਿੱਛੇ ਹੈ ਜਾਂ ਅੱਗੇ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਹੈ, ਅਫਸਰ ਸਾਹਿਬਾਨ ਆਏ ਆ, ਇਹਨਾਂ ਨੂੰ ਤੁਸੀਂ ਨੋਟ ਕਰਾਉਣੀ ਹੈ। ਮੈਂ ਸਪੈਸ਼ਲ ਤੌਰ ਤੇ ਅਫਸਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਅੱਜ ਐਤਵਾਰ ਛੁੱਟੀ ਵਾਲਾ ਦਿਨ ਹੈ, 22 ਪਿੰਡ ਰੱਖੇ ਹੈ। ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਐਤਵਾਰ ਵਾਲੇ ਦਿਨ ਵੀ ਇੱਕ ਦਿਨ ਲਾ ਦੋਗੇ, ਇਹਨਾਂ ਨੇ ਇੱਕ ਵਾਰ ਵੀ ਨਾਂਹ ਨਹੀਂ ਕੀਤੀ, ਕਹਿੰਦੇ ਅਸੀਂ ਲੋਕਾਂ ਦੀ ਸੇਵਾ ਲਈ ਤਿਆਰ ਹਾਂ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਹਿੰਮਤ ਵਾਲੇ ਆ, ਕਿਉਂਕਿ ਇਹ ਸਾਰਿਆਂ ਨੂੰ ਪਤਾ ਕਿ ਬਚਪਨ ਤੋਂ ਦੇਖਦੇ ਕਿ ਨਹਿਰ ਆ ਗਈ, ਨਹਿਰ ਚਲ ਗਈ, ਟੁੱਟ ਗਈ, ਸੁੱਕੀ, ਚੱਲੀ ਕਿਸੇ ਨੂੰ। ਜੇਕਰ ਅੱਜ ਪੰਜਾਬ ਦੇ ਪਾਣੀਆਂ ਦਾ ਪੁੱਤ ਭਗਵੰਤ ਮਾਨ ਨੂੰ ਕਹਿ ਲਈਏ, ਇਹ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਉਹਨਾਂ ਨੇ ਹਰ ਪਿੰਡ, ਹਰ ਖੇਤ, ਹਰ ਕਨਾਲ, ਹਰ ਕਿੱਲੇ, ਹਰ ਸਸਾਈ ਨੂੰ ਨਹਿਰ ਦਾ ਪਾਣੀ ਦੇਣ ਦੀ ਜਿਹੜੀ ਜ਼ਿੰਮੇਵਾਰੀ ਲਈ ਹੈ। ਜੇਕਰ ਅੱਜ ਕਿਸੇ ਕੋਲ ਮੰਨ ਲਓ ਜ਼ਮੀਨ ਨਹੀਂ ਵੀ ਹੈ, ਉਹਨੂੰ ਵੀ ਇਸ ਨਹਿਰ ਦਾ ਫਾਇਦਾ ਬਹੁਤ ਹੈ। ਇਹਦਾ ਸਾਡੇ ਪੀਣ ਵਾਲਾ ਜਿਹੜਾ ਪਾਣੀ ਸੀਗਾ, ਨਲਕੇ ਸਾਰੇ ਦੇ ਘਰਾਂ ਵਿੱਚ ਸੁੱਕ ਚੁੱਕੇ ਆ।
ਟਿਊਬਵੈੱਲ ਜਿਹੜੇ ਆ ਉਹ ਵੀ ਦਿਨ 2 ਮਹੀਨੇ ਤੱਕ ਸੁੱਕਣ ਜਾ ਰਹੇ ਆ। ਜੇ ਨਹਿਰ ਦਾ ਪਾਣੀ ਨਾ ਮਿਲਦਾ ਤਾਂ ਟੈਂਕਰਾਂ ਦੇ ਵਿੱਚ ਪਾਣੀ ਆਉਣਾ ਸੀ, ਖੇਤ ਭੁੱਲ ਜਾਂਦੇ, ਪੀਣ ਨੂੰ ਵੀ ਪਾਣੀ ਨਹੀਂ ਮਿਲਣਾ ਸੀ। ਅੱਜ ਜੇਕਰ ਨਹਿਰ ਦਾ ਪਾਣੀ ਖੇਤਾਂ ਨੂੰ ਆਉਣ ਲੱਗਾ, ਇਸ ਗੱਲ ਦੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਮੈਂ ਬੇਨਤੀ ਕਰਾਂਗਾ ਕਿ ਆਪ ਸਭ ਨੂੰ ਕਿ ਵਾਰੀ ਵਾਰੀ ਅਫਸਰ ਸਾਹਿਬਾਨ ਬੈਠੇ ਆ, ਇਹਨਾਂ ਨੂੰ ਆਪਣੀ ਗੱਲ ਦੱਸ ਕੇ ਜਿਹੜੀ ਤੁਸੀਂ ਨਾਲ ਨੋਟ ਕਰਵਾ ਕੇ, ਕਿਉਂਕਿ ਜਿਹਦੇ ਪਾਈਪ ਵਗੈਰਾ ਛੋਟਾ ਮੋਟਾ ਕੰਮ ਉਹ ਨਾਲ ਦੀ ਨਾਲੇ ਹੋ ਜੂ। ਜੇ ਕੋਈ ਨਵਾਂ ਪਾਈਪ ਲਾਈਨ ਬਣੀ ਹੈ, ਸਰਵੇ ਹੋਣਾ, ਉਹਦੇ ਫੰਡ ਚਾਹੀਦੇ ਆ, ਉਹ ਆਪਾਂ ਨਾਲ ਦੇ ਨਾਲ ਮੁਹੱਈਆ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਸੌਲੀ ਦੇ ਵਸੀਮੇਪੁਰ ਜਿਹੜਾ ਇਹਨੇ ਮੋਗਾ ਲਾਇਆ, ਉਹ ਲਾਤਾ ਹਾਜੀਪੁਰ ਦੇ ਵਿੱਚ 10 ਫੁੱਟ ਦਾ ਖਰਚਾ, ਉਹਦੇ ਵਿੱਚ ਇਹ ਮੋਗਾ ਵਾਹ ਕੇ ਬੰਦ ਕਰਤਾ। ਸਾਡੀ ਜ਼ਮੀਨ ਫੇਰ ਤੇ ਰਹੇ। ਦੋ ਵਾਰੀ ਝਗੜਾ ਵੀ ਹੋਇਆ। ਇਸ ਕਰਕੇ ਸਾਡੀ ਬੇਨਤੀ ਹੈ, ਮਹਿਕਮੇ ਦੇ ਅਫਸਰ ਸਾਹਿਬ ਵੀ ਬੈਠੇ ਹਨ, ਸਾਡੇ ਜਿਹੜਾ ਮੋਗਾ ਹੈ ਸਾਡੀ ਜ਼ਮੀਨ ਦੇ ਵਿੱਚ 10 ਫੁੱਟ ਸਾਡੀ ਜ਼ਮੀਨ ਦੇ ਵਿੱਚ ਲਾਇਆ ਜਾਵੇ ਤੇ ਗਾਹਾਂ ਝਗੜਾ ਨਾ ਹੋਵੇ, ਕਿ ਸਾਡੀ ਜੋ ਜ਼ਮੀਨ ਹੈ ਉਹ ਪਾਣੀ ਲੱਗਦਾ ਹੋ ਜਾਵੇ। ਇਹ ਸਾਡੀ ਪ੍ਰਮੁੱਖ ਪ੍ਰੋਬਲਮ ਹੈ, ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਬਾਕੀ ਸਾਡੇ ਐਮਐਲਏ ਸਾਹਿਬ ਜੀ, ਤੁਸੀਂ ਗਾਹਾਂ।
ਆਜੋ ਸਾਰੇ ਆਜੋ। ਇਹ ਭਾਈ ਨਹਿਰ ਵਾਲੇ ਕੰਮ ਦਾ ਸੀਗਾ, ਅਗਲਾ ਗੇੜਾ ਹੁਣ ਤੁਹਾਡਾ ਦਾਣੇ ਵਾਲੇ ਕਾਰਡਾਂ ਦਾ ਲਾਣਾ, ਠੀਕ ਹੈ ਭਾਈ? ਇਹ ਤਾਂ ਇਹਦਾ ਉਹ ਕਰਾ ਦਾਂਗੇ। ਉਹ ਤੋਂ ਬਾਅਦ ਆਹ ਤੁਹਾਡਾ ਕੱਪ। ਵਾਹ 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 ਜੀ ਵਾਹ, ਕੀ ਗੱਲ ਭਾਜੀ।
ਸ਼੍ਰੀ ਜੈ ਕਿਸ਼ਨ ਰੋੜੀ ਸਾਹਿਬ ਸਦਨ ਵਿੱਚ ਭੇਜਿਆ। ਦਿਨ ਰਾਤ ਇਹ ਤੁਹਾਡੇ ਬਾਰੇ ਤਤਪਰ ਸੋਚਦੇ ਰਹਿੰਦੇ ਆ ਤੇ ਸਾਨੂੰ ਵੀ ਦਿਸ਼ਾ ਨਿਰਦੇਸ਼ ਜਾਰੀ ਕਰਦੇ ਰਹਿੰਦੇ ਆ ਕਿ ਮੇਰੇ ਹਰ ਵੋਟਰ ਦੇ ਹਰ ਖੇਤ ਨੂੰ ਪਾਣੀ ਪਹੁੰਚਾਉਣਾ। ਅਸੀਂ ਇਹਨਾਂ ਦੀ ਰਹਿਨੁਮਾਈ 'ਚ ਇਹ ਕੰਮ ਲਗਾਤਾਰ ਕਰ ਰਹੇ ਹਾਂ, ਕਿਉਂਕਿ ਫੰਡਾਂ ਦੀ ਘਾਟ ਨਹੀਂ ਸਾਨੂੰ ਆਉਣ ਦਿੰਦੇ। ਜਿੱਥੇ ਅਸੀਂ ਇਹਨਾਂ ਕੋਲ 100 ਮੰਗਦੇ, ਉੱਥੇ ਸਾਨੂੰ ਇਹ 200 ਰੁਪਈਆ ਮੁਹੱਈਆ ਕਰਾਉਂਦੇ ਆ। ਤੇ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਬਹੁਤ ਜਲਦੀ ਹਰ ਖੇਤ ਨੂੰ ਪਾਣੀ ਪਹੁੰਚਾਈਏ ਤੇ ਸਾਨੂੰ ਉਮੀਦ ਹੈ ਕਿ ਆਪਾਂ ਪੰਜਾਬ ਦਾ ਪਾਣੀ ਵੀ ਬਚਾਈਏ, ਧਰਤੀ ਦਾ ਪਾਣੀ ਵੀ ਬਚਾਈਏ। ਮੈਂ ਬੇਨਤੀ।
ਤੇ ਅੱਜ ਨਹਿਰ ਬਣ ਕੇ ਤਿਆਰ ਹੈ ਤੇ ਤੁਹਾਡੇ ਖੇਤਾਂ ਨੂੰ ਪਾਣੀ ਲੱਗਣ ਲਈ ਵੀ ਤਿਆਰ ਹੈ। ਤੁਹਾਨੂੰ ਮੁਬਾਰਕ, ਤੁਹਾਨੂੰ ਵਧਾਈ। ਹਰ ਖੇਤ ਦੇ ਵਿੱਚ ਪਾਣੀ ਦੇਣ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਲਈ ਹੈ, ਜਿਹਦੇ ਵਿੱਚ ਮੈਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਨਹਿਰ ਦਾ ਪਾਣੀ ਜਿੱਥੇ ਟਿਊਬਵੈੱਲ ਦਾ ਚੱਕ ਹੈ ਸਰਕਾਰੀ ਦਾ, ਉੱਥੇ ਵੀ ਨਹਿਰ ਦਾ ਪਾਣੀ ਮਿਲੂ। ਜਿੱਥੇ ਪ੍ਰਾਈਵੇਟ ਟਿਊਬਵੈੱਲ ਦਾ ਪਾਣੀ ਲੱਗਦਾ ਉਹ ਵੀ ਨਹਿਰ ਦਾ ਪਾਣੀ ਮਿਲੂ। ਜਿਹਨੂੰ ਹਾਲੇ ਤੱਕ ਕਿਸੇ ਵੀ ਬੰਜਰ ਜ਼ਮੀਨ ਹੈ, ਜਿਹਨੂੰ ਹਜੇ ਨਹਿਰ ਦਾ ਪਾਣੀ ਜਾਂ ਕਿਸੇ ਟਿਊਬਵੈੱਲ ਦਾ ਪਾਣੀ ਨਹੀਂ ਮਿਲ ਰਿਹਾ, ਉਸ ਜ਼ਮੀਨ ਨੂੰ ਵੀ ਨਹਿਰ ਦਾ ਪਾਣੀ ਦੇਣਾ ਸਾਡੀ ਜ਼ਿੰਮੇਵਾਰੀ ਹੈ। ਮੇਰੇ ਨਾਲ ਅੱਜ ਅਫਸਰ ਸਾਹਿਬਾਨ ਆਏ ਹੈ। ਮੈਂ ਇਹਨਾਂ ਦੇ ਪੰਜਾਬੀ 'ਚ ਕਹਿੰਦਾ ਮੈਂ ਦੇਣਾ ਨਹੀਂ ਦੇ ਸਕਦਾ ਅਫਸਰਾਂ ਦਾ। ਸੱਚੀ ਗੱਲ ਹੈ, ਮੂੰਹ ਤੇ ਬੈਠੇ ਆ। ਅੱਜ ਛੁੱਟੀ ਵਾਲਾ ਦਿਨ ਐਤਵਾਰ ਆ। ਮੈਂ ਇਹਨੂੰ ਇੱਕ ਵਾਰ ਗਿਆ, ਮੈਂ ਕਿਹਾ ਜੀ ਐਤਵਾਰ ਵਾਲੇ ਦਿਨ ਚੱਲੀਏ, ਕਹਿੰਦੇ ਚਲੋ ਅਸੀਂ ਤਿਆਰ ਹਾਂ। ਕਹਿਣ ਦਾ ਭਾਵ ਪੂਰੀ ਮਿਹਨਤ ਦੇ ਨਾਲ ਸਾਡਾ ਸਾਰਾ ਸਟਾਫ ਲੱਗਿਆ ਆ। ਹੁਣ ਤੁਹਾਡੇ ਸਹਿਯੋਗ ਦੀ ਲੋੜ ਹੈ। ਜਿਹਦੇ ਹਾਲੇ ਤੱਕ ਪਾਈਪਲਾਈਨ ਪੈ ਚੁੱਕੀ ਹੈ, ਪਾਣੀ ਨਹੀਂ ਆਉਂਦਾ, ਉਹ ਪਾਣੀ ਆਊਗਾ। ਜਿਹਨੂੰ ਕਿਸੇ ਨੂੰ ਨੱਕੇ ਦੀ ਮੋਗੇ ਦੀ ਲੋੜ ਹੈ, ਉਹ ਵੀ ਆਊਗਾ। ਔਰ ਜਿਹਦੇ ਹਾਲੇ ਤੱਕ ਪਾਈਪਲਾਈਨ ਪਈ ਨਹੀਂ, ਉਹਦੇ ਪਾਈਪਲਾਈਨ ਵੀ ਪਊਗੀ। ਜਿੰਨੇ ਵੀ ਬਜਟ ਦੀ ਲੋੜ ਹੈ ਸਰਕਾਰ ਮੁਹੱਈਆ ਕਰਾਊਗੀ। ਔਰ ਇਹ ਤੋਂ ਬਾਅਦ ਜਦੋਂ ਸੁਚਾਰੂ ਢੰਗ ਦੇ ਨਾਲ ਨਹਿਰ ਚੱਲ ਪਈ, ਪਾਈਪਲਾਈਨ ਪੈ ਗਈ, ਪਾਣੀ ਸਾਰਿਆਂ ਨੂੰ ਮਿਲਣ ਲੱਗ ਪਿਆ, ਤੁਹਾਡੇ ਪਿੰਡ ਦੀ ਕਮੇਟੀ ਬਣੂ, ਜਿਵੇਂ ਟਿਊਬਵੈੱਲ ਦੀਆਂ ਕਮੇਟੀਆਂ ਬਣਦੀਆਂ, ਟਾਈਮ ਟੇਬਲ ਬਣੂ। ਟਾਈਮ ਟੇਬਲ ਦੇ ਹਿਸਾਬ ਨਾਲ ਇਹ ਨਹੀਂ ਕੋਈ ਉਹਨੇ ਰੋਕ ਲਿਆ, ਉਹਨੇ ਕੱਟ ਲਿਆ, ਇੱਦਾਂ ਕਰ ਲਿਆ। ਹਰ ਇੱਕ ਨੂੰ ਨਹਿਰ ਦਾ ਪਾਣੀ ਦੇਣਾ ਸਾਡੀ ਜ਼ਿੰਮੇਵਾਰੀ ਹੈ ਔਰ ਆਪਾਂ ਦੇਵਾਂਗੇ। ਤੁਹਾਡੇ ਸਹਿਯੋਗ ਦੀ ਲੋੜ ਹੈ। ਜਿੱਥੇ ਜਿੱਥੇ ਜਿਹਨੂੰ ਜਿਹਨੂੰ ਲੋੜ ਹੈ, ਸਾਡੇ ਅਫਸਰ ਸਾਹਿਬਾਨ ਬੈਠੇ ਆ, ਇਹਨਾਂ ਕੋਲ ਨਾਮ, ਨੰਬਰ, ਕਿੰਨੀ ਜ਼ਮੀਨ ਆ, ਕਿਹੜੇ ਪਾਸੇ ਆ ਤੇ ਕੀ ਸਟੇਟਸ ਆ, ਉਹ ਤੁਸੀਂ ਨੋਟ ਕਰਵਾ ਦਿਓ। ਅਸੀਂ ਹਰ ਪਾਰਟੀ ਦੇ ਹਰ ਬੰਦੇ ਨੂੰ, ਕੋਈ ਪਾਰਟੀ ਬਾਜੀ ਨਹੀਂ ਵੀ ਫਲਾਨੀ ਪਾਰਟੀ ਦੇ ਨੂੰ ਨਹੀਂ ਦੇਣੀ, ਨਹੀਂ, ਸਾਰੇ ਨੂੰ ਨਹਿਰ ਦਾ ਪਾਣੀ ਦੇਣਾ। ਸੋ ਭਾਈ ਜੇਕਰ ਕੋਈ ਹੋਰ ਪਾਰਟੀ ਵਾਲਾ ਵੀ ਬੰਦਾ ਕਹੇ ਕੋਈ ਕਹਿੰਦਾ ਮੈਨੂੰ ਜਾਣ ਦਾ ਫਾਇਦਾ ਨਹੀਂ, ਮੈਨੂੰ ਕਿਹੜਾ ਮਿਲਣਾ, ਤੁਸੀਂ ਸਾਰਿਆਂ ਨੂੰ ਸੁਨੇਹਾ ਲਾਣਾ ਕਿ ਅਸੀਂ ਸਾਰਿਆਂ ਦੇ ਕੰਮ ਕਰਨੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਪਿੰਡ ਦੇ ਚੜ੍ਹਦੇ ਪਾਸੇ ਸਾਰੇ ਮੋਗੇ ਬੰਦ ਹੈ ਜੀ। ਆਓ ਯਾਰ। ਹਾਂਜੀ, ਇਹ ਇੱਧਰ ਸਾਰੇ ਏਕੜਾਂ ਨੂੰ ਲੱਗਦਾ ਜੀ। 11 ਕਿੱਲਿਆਂ ਨੂੰ ਪਾਣੀ ਲੱਗਦਾ। ਪਾਈਪਲਾਈਨ ਵਿੱਚ ਹੈਗੀ ਹੈ, ਬੰਜਰ ਪਈ ਆ, ਪੂਰਾ ਚੱਲ ਵੀ।
ਤੁਹਾਨੂੰ ਪਤਾ ਹੀ ਹੈ। ਰਸਤਾ ਮੈਨੂੰ ਕਰਕੇ ਗਿਆ ਸੀ ਨਹਿਰ ਦੇ ਬਾਰੇ। ਗੱਲ ਇਹ ਕਹਿ ਕੇ ਗਏ ਸੀ ਕਿ ਜਿੱਦਾਂ ਇਲੈਕਸ਼ਨ ਖਤਮ ਹੁੰਦਾ ਹੈ, ਅਸੀਂ ਜਿਹੜਾ ਨਹਿਰੀ ਡਿਪਾਰਟਮੈਂਟ ਹੈ ਇਹਨੂੰ ਨਾਲ ਲੈ ਕੇ ਇਕੱਲੇ ਇਕੱਲੇ ਪਿੰਡ ਆਵਾਂਗੇ, ਨਹਿਰ ਦੇ ਸਰਕਾਰ ਤੁਹਾਡੇ ਦੁਆਰ ਕੈਂਪ ਲਾਵਾਂਗੇ, ਜਿਸ ਕੈਂਪ ਦੇ ਵਿੱਚ ਨਹਿਰ ਦੇ ਸੰਬੰਧਿਤ ਜਿੰਨੇ ਵੀ ਮਸਲੇ ਆ ਉਹ ਹੱਲ ਵੀ ਕਰਾਂਗੇ ਤੇ ਉਹਦੇ ਬਾਰੇ ਜਿਹੜਾ ਹੈ ਜਾਣੂ ਵੀ ਤੁਹਾਡਾ।
ਹੌਲੀ ਮੇਰੀ ਗੱਲ ਸੁਣ। ਆਹ ਜਿਹੜਾ ਤਿੰਨ ਮੋਗੇ ਖੋਲੇ ਆ ਨਹਿਰ ਦਾ ਪਾਣੀ ਬਣਾਉਣ, ਸਾਨੂੰ ਇਹਦਾ ਪਤਾ ਲੱਗਿਆ ਅਸੀਂ ਕਿਹੜੇ ਮੋਗੇ ਤੋਂ ਪਾਣੀ ਕੱਢਣਾ।
ਬਿਲਕੁਲ, ਇੱਕ ਮੈਂ ਗੱਲ ਕੋਈ ਗੱਲ ਨਾ ਮੈਂ ਦਿੱਕਤ ਇਹ ਆਉਂਦੀ, ਉਹ ਕਹਿੰਦਾ ਜੀ ਪਿੱਛੋਂ ਪਾਣੀ ਆਉਣ ਨਹੀਂ ਦਿੰਦਾ ਜਾਂ ਪਾਣੀ ਕੋਈ ਪਿੱਛੋਂ ਜ਼ਿਆਦਾ ਖੋਲ੍ਹ ਲੈਂਦਾ। ਤੇ ਭਾਈ ਜਿਵੇਂ ਸਰਕਾਰੀ ਤੌਰ ਤੇ ਹਰੇਕ ਪਿੰਡ ਦੀ ਕਮੇਟੀ ਬਣਨੀ ਆ। ਜਿਵੇਂ ਬੱਸ ਦਾ ਪਰਮਿਟ ਬਣਦਾ ਕਿ ਬੱਸ ਇੱਥੋਂ ਇੰਨੇ ਵਜੇ ਚੱਲਦੀ ਤੇ ਇੰਨੇ ਵਜੇ ਪਹੁੰਚਦੀ ਆ, ਤੇ ਤੁਹਾਡੇ ਸਾਰਿਆਂ ਦੀਆਂ ਬਾਰੀਆਂ ਬਣਨੀਆਂ, ਸਰਕਾਰੀ ਤੌਰ ਤੇ ਕਮੇਟੀ ਬਣਨੀ ਪਿੰਡ ਦੀ। ਉਹਦੇ ਵਿੱਚ ਲਿਖਿਆ ਜਾਣਾ ਕਿ ਆਹ ਬੰਦਾ 5 ਕਿੱਲੇ ਜ਼ਮੀਨ ਹੈ ਤੇ ਇਹਨੂੰ ਇੰਨਾ ਟਾਈਮ ਪਾਣੀ ਮਿਲੂਗਾ, ਇਹ ਕੋਲ 50 ਕਿੱਲੇ, ਇਹ ਕੋਲ ਇੰਨਾ ਟਾਈਮ ਮਿਲੂਗਾ, ਇਹ ਕੋਲ 5 ਮਰਲੇ, ਇਹਨੂੰ ਇੰਨਾ ਟਾਈਮ ਮਿਲੂਗਾ। ਕੱਲੇ ਕੱਲੇ ਦੀ ਬਾਰੀ ਬਣੂਗੀ, ਜਿਹੜਾ ਭੇਜਣਾ ਤੇ ਇਹਨੂੰ ਭਰਨਾ। ਠੀਕ ਹੈ ਜੀ। ਤਾਂ ਰਿਪੇਅਰ ਕਰਕੇ ਪਾਸੇ ਕਰਾ ਲਓ।
ਉਹ ਮੁੱਕ ਗਈ ਗੱਲ, ਹੋਰ ਗੱਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਜੇਕਰ ਪੰਜਾਬ ਦੇ ਪਾਣੀਆਂ ਦੇ ਪੁੱਤ ਕਿਹਾ ਜਾਵੇ, ਮੈਂ ਸਮਝਦਾ ਕਿ ਕੋਈ ਅਤਿਕਥਨੀ ਨਹੀਂ। ਸਾਡਾ ਏਰੀਆ Garhshankar ਹਲਕਾ ਡਾਰਕ ਜ਼ੋਨ, ਜਿੱਥੇ ਸਭ ਤੋਂ ਡੂੰਘਾ ਪਾਣੀ ਹੈ ਔਰ ਘਰਾਂ ਦੇ ਨਲਕੇ ਪਾਣੀ ਛੱਡ ਚੁੱਕੇ ਹੈ, ਬੋਰ ਜਿਹੜੇ ਉਹ ਵੀ ਜਵਾਬ ਦੇਣ ਨੂੰ ਤਿਆਰ ਸੀਗੇ। ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਦੋਨੋਂ ਹੱਥ ਜੋੜ ਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਇਲਾਕੇ ਨੂੰ ਸਪੈਸ਼ਲ ਤੌਰ ਤੇ ਕੰਢੀ ਕਨਾਲ ਨਹਿਰ ਜਿਹੜੀ ਹੈ ਉਹ ਚਾਲੂ ਕੀਤੀ ਹੈ। ਉਹਦੇ ਨਾਲ ਜਿਹੜੇ ਆ ਪਿੰਡਾਂ ਦੇ ਖੇਤਾਂ ਨੂੰ ਜਿਹੜਾ ਪਾਣੀ ਮਿਲ ਰਿਹਾ। ਔਰ ਅੱਜ ਸਵੇਰ ਤੋਂ ਅਸੀਂ ਭੱਜਲਾਂ, ਪਾਰੋਵਾਲ, ਸਾਧੋਵਾਲ, ਪੁਰਖਵਾਲ, ਸੌਲੀ, ਬੀਰਮਪੁਰ, ਖਾਨਪੁਰ, ਸ਼ਾਹਪੁਰ, ਕਨੈਲ, ਰੋਡ ਮਜਰਾ, ਮੌਜੀਪੁਰ, ਨੰਗਲਾਂ, ਭੰਮੀਆਂ, ਘਾਗੋ, ਰੋੜਾਂ ਵਾਲੀ, ਗੜੀ ਮੱਟੋਂ, ਚੱਕ ਰੌਤਾ, ਪਾਲੇਵਾਲ, ਦੁੱਗਰੀ, ਗੋਗੋ ਮਤਾਪੁਰ, ਬੋੜਾ ਤੇ ਹੁਣ ਥਾਣੇ ਪਿੰਡ ਖੜੇ ਆ। ਸਵੇਰੇ 8 ਵਜੇ ਦੇ ਸ਼ੁਰੂ ਆ, ਸ਼ਾਮ ਦੇ 6:30 ਵਜੇ ਆ। ਮੇਰੇ ਨਾਲ ਸਾਡੇ ਨਹਿਰ ਡਿਪਾਰਟਮੈਂਟ ਦੇ ਜਿੰਨੇ ਵੀ ਜੇਈ ਸਾਹਿਬਾਨ, ਐਸਡੀਓ ਸਾਹਿਬਾਨ ਆ। ਪਹਿਲਾਂ ਤਾਂ ਮੈਂ ਇਹਨਾਂ ਨੌਜਵਾਨਾਂ ਨੂੰ ਬਹੁਤ ਬਹੁਤ ਧੰਨਵਾਦ ਆਖਦਾ, ਕਿਉਂਕਿ ਅੱਜ ਐਤਵਾਰ ਦਾ ਦਿਨ ਆ, ਫਿਰ ਵੀ ਇਹਨਾਂ ਦਾ ਪੰਜਾਬ ਦੇ ਪਾਣੀਆਂ ਦੇ ਪ੍ਰਤੀ ਪਿਆਰ, ਲੋਕਾਂ ਦੀ ਸੇਵਾ। ਜਿਹੜੇ ਮੁਲਾਜ਼ਮ ਆ ਸਾਡੇ ਸਾਰੇ ਸਵੇਰ ਦੇ ਹੀ ਇਕੱਲੇ ਇਕੱਲੇ ਪਿੰਡ ਜਾ ਰਹੇ ਆ। ਜਿਨ੍ਹਾਂ ਪਿੰਡਾਂ ਦੇ ਵਿੱਚ ਹਜੇ ਤੱਕ ਪਾਣੀ ਨਹੀਂ ਪਹੁੰਚਿਆ, ਉਹ ਸਾਡੀ ਜ਼ਿੰਮੇਵਾਰੀ ਆ। ਜਿਹਨੂੰ ਮੋਗੇ ਦੀ ਲੋੜ ਆ, ਮੋਗਾ ਮਿਲੂ, ਜਿਹਨੂੰ ਪਾਈਪਲਾਈਨ ਦੀ ਲੋੜ ਆ, ਪਾਈਪਲਾਈਨ ਮਿਲੂ। ਔਰ ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਤਸੱਲੀ ਰੱਖਣ, ਹਰ ਇੱਕ ਦੇ ਖੇਤ ਨੂੰ ਨਹਿਰੀ ਪਾਣੀ ਦੇਣਾ ਸਾਡੀ ਜ਼ਿੰਮੇਵਾਰੀ ਆ। ਔਰ ਜਿਨ੍ਹਾਂ ਨੂੰ ਮਿਲ ਚੁੱਕਿਆ ਆ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਚੱਕ ਬਣੂ, ਚੱਕ ਬਣਾ ਕੇ ਪਿੰਡ ਦੀ ਕਮੇਟੀ ਬਣੂ, ਪਿੰਡ ਦੇ ਜ਼ਮੀਨ ਦੇ ਮੁਤਾਬਕ ਕਿਸੇ ਕੋਲ 5 ਕਿੱਲੇ ਆ ਤਾਂ ਓਨਾ ਟਾਈਮ ਪਾਣੀ ਮਿਲੂ, ਨਹਿਰ ਦੀ ਵਾਰੀ ਮਿਲੂ। ਜੇ ਕੋਈ ਕਿਸੇ ਕੋਲ 10 ਕਿੱਲੇ ਤਾਂ ਓਨਾ ਵਾਰੀ ਮਿਲੂ। ਵਾਰੀ ਸਿਰ ਸਾਰਿਆਂ ਨੂੰ ਪਾਣੀ ਮਿਲੂ ਔਰ ਜਿਹੜਾ ਨਹਿਰੀ ਪਾਣੀ ਆ ਹਰ ਇੱਕ ਦੇ ਖੇਤ ਨੂੰ ਪੁੱਜਦਾ ਕਰਾਂਗੇ। ਮਾਨਯੋਗ ਮੁੱਖ ਮੰਤਰੀ ਦਾ ਸਾਹਿਬ ਦਾ ਅਸੀਂ ਫਿਰ ਸਾਰੇ ਇਲਾਕਾ ਨਿਵਾਸੀ ਜਿਹੜਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜਿਹੜੀ ਮਿਹਰਬਾਨੀ, ਸ਼ੁਕਰੀਆ ਅਦਾ ਕਰਦੇ ਹਾਂ।